ਸਾਬਕਾ ਸਾਂਸਦ, ਸਾਬਕਾ Congress ਵਰਕਿੰਗ ਕਮੇਟੀ ਦੇ ਮੈਂਬਰ, ਸਾਬਕਾ ਤ੍ਰਿਣਮੂਲ Congress ਪੰਜਾਬ ਦੇ ਪ੍ਰਧਾਨ Jagmeet Brar ਅੱਜ ਮੌਜੂਦਾ ਅਕਾਲੀ ਆਗੂ ਬਣ ਗਏ। ਮੁਕਤਸਰ ਵਿੱਚ Jagmeet Brar ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, Akali Dal ਦੇ ਪ੍ਰਧਾਨ Sukhbir Badal, ਬਿਕਰਮ ਮਜੀਠੀਆ ਤੇ ਹਰਸਿਮਰਤ ਕੌਰ ਬਾਦਲ ਦੀ ਮੌਜੂਦਗੀ 'ਚ Akali Dal ਜੁਆਇਨ ਕਰ ਗਏ। ਬਾਦਲ ਪਰਿਵਾਰ ਨੇ ਵੀ ਬੜੀ ਖੁੱਲ੍ਹਦਿਲੀ ਨਾਲ Jagmeet Brar ਦੀ ਤਾਰੀਫ ਕੀਤੀ ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਤਾਂ Jagmeet Brar ਨੂੰ ਹੀਰੋ ਵੀ ਗਰਦਾਨਿਆ, ਜਦਕਿ Jagmeet Brar ਵੀ ਪ੍ਰਕਾਸ਼ ਸਿੰਘ ਬਾਦਲ ਦੇ ਸੋਹਲੇ ਗਾਉਂਦੇ ਨਜ਼ਰ ਆਏ।
ਅੱਜ ਦਾ ਦਿਨ ਸ਼੍ਰੋਮਣੀ Akali Dal ਵਾਸਤੇ ਇੱਕ ਹਿਸਟੋਰਿਕ ਦਿਨ ਹੈ, ਸੁਨਹਿਰੀ ਦਿਨ ਹੈ, ਕਿਉਂਕਿ ਅੱਜ ਪੰਜਾਬ ਦੀ ਨਾਮਵਰ ਹਸਤੀ, ਪੰਜਾਬ ਦੇ ਸਭ ਤੋਂ ਵੱਡੇ ਬੁਲਾਰੇ, ਸਭ ਤੋਂ ਐਕਸਪੀਰੀਅੰਸ ਪੋਲੀਟੀਸ਼ੀਅਨ ਸਰਦਾਰ ਜਗਮੀਤ ਸਿੰਘ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ Akali Dal ਵਿੱਚ ਸ਼ਾਮਲ ਹੋਏ ਨੇ ਔਰ ਭਾਵੇਂ ਉਹਨੂੰ ਘਰ ਵਾਪਸੀ ਕਹਿ ਦਿਓ, ਭਾਵੇਂ ਸ਼ਾਮਲ ਹੋਏ, ਇਹਦੇ ਨਾਲ ਸ਼੍ਰੋਮਣੀ Akali Dal ਨੂੰ ਬਹੁਤ ਵੱਡੀ ਸ਼ਕਤੀ ਮਿਲੇਗੀ।
Akali Dal ਦੀਆਂ ਕੁਰਬਾਨੀਆਂ ਦਾ ਔਰ Akali Dal ਦਾ ਆਉਣ ਵਾਲਾ ਜਿਹੜਾ ਭਵਿੱਖ ਹੈ ਹਿੰਦੁਸਤਾਨ ਦੇ ਵਿੱਚ, ਜੋ ਉਹਨਾਂ ਨੇ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਹੈ, ਉਹਦੇ ਪ੍ਰਤੀ ਇੱਕ ਨੈਰੇਟਿਵ ਲੋਕ ਸਭਾ ਹਲਕਿਆਂ ਦੇ ਵਿੱਚ ਬਿਲਡ ਕਰਾਂਗਾ। ਔਰ ਦਲਿਤ ਲੀਡਰਸ਼ਿਪ ਜਿਹੜੀ ਹੈ, ਕਿਉਂਕਿ ਬਹੁਤ ਵੱਡੀ ਨਾਰਾਜ਼ਗੀ ਹੈ Congress ਦੀ ਦਲਿਤ ਲੀਡਰਸ਼ਿਪ ਨੂੰ। ਮੈਨੂੰ ਫੋਨ, ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਮੈਨੂੰ ਸਾਰੀ ਲੀਡਰਸ਼ਿਪ ਦੇ ਫੋਨ ਆਏ ਹੈ ਕਿ ਜੋ ਧੱਕਾ Congress ਨੇ ਦਲਿਤ ਲੀਡਰਸ਼ਿਪ ਨਾਲ ਪੰਜਾਬ 'ਚ ਕੀਤਾ ਹੈ, ਇਹ ਅੱਜ ਤੋਂ ਪਹਿਲਾਂ ਕਦੇ ਵੀ ਦਲਿਤ ਭਾਈਚਾਰੇ ਨਾਲ Congress ਨੇ ਇੰਨਾ ਧੱਕਾ ਨਹੀਂ ਕੀਤਾ। ਇਸ ਕਰਕੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜਾ 32% ਦਲਿਤ ਇੱਕ ਵਰਗ ਹੈ, ਉਹਨਾਂ ਦੀਆਂ ਆਸ਼ਾਵਾਂ ਤੇ ਉਹਨਾਂ ਦੇ ਸੁਪਨੇ, ਉਹਨਾਂ ਨੂੰ ਵੀ ਪੂਰਿਆਂ ਕਰਨ ਲਈ ਮੈਂ ਆਗਰਣੀय ਹੋ ਕੇ ਕੰਮ ਕਰਾਂ।
ਗੌਰਤਲਬ ਹੈ ਕਿ Jagmeet Brar ਪਿਛਲੇ ਲੰਬੇ ਸਮੇਂ ਤੋਂ ਸਿਆਸਤ 'ਚ ਹਾਸ਼ੀਏ ਤੇ ਚਲੇ ਆ ਰਹੇ ਸਨ। ਇਹ ਵੀ ਚਰਚਾ ਹੈ ਕਿ ਬਰਾੜ Akali Dal ਵਿੱਚ ਸ਼ਾਮਲ ਹੋਣ ਦਾ ਫੈਸਲਾ ਲੈਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ Akali Dal ਟਕਸਾਲੀ ਦੀ ਲੀਡਰਸ਼ਿਪ ਦੇ ਵੀ ਸੰਪਰਕ 'ਚ ਸਨ, ਪਰ ਆਖਰ Akali Dal ਉਹਨਾਂ ਨੇ ਜੁਆਇਨ ਕਰ ਲਿਆ। Bureau report, TV Punjab.